अल्लाह तेरा भला हो जाए, तो पहाड़ का धरती का पेट ही निकाल दिया सर।
ऐसा है।
अच्छा।
अंदर कैल्शियम बीमारी नहीं होती इससे।
हाँ, बीमारी नहीं होती और पीला भी नहीं।
पीला भी नहीं पड़ता है।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਰਾਜਸਥਾਨ ਦੇ ਸ਼ਹਿਰ ਮਕਰਾਨਾ ਦੇ ਵਿੱਚ। ਇੱਥੇ ਉਹ ਖਦਾਨਾਂ ਨੇ ਜਿਨ੍ਹਾਂ ਦੇ ਵਿੱਚੋਂ ਕੈਲਸ਼ੀਅਮ ਦਾ ਪੱਥਰ ਨਿਕਲਦਾ ਹੈ, ਜੋ ਕਦੀ ਪੀਲਾ ਨਹੀਂ ਪੈਂਦਾ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਉਹਨਾਂ ਪਹਾੜਾਂ ਦੀਆਂ ਖਦਾਨਾਂ ਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਜਿਹੜਾ ਪੱਥਰਾਂ ਨੂੰ ਖੋਦਣ ਦਾ ਕੰਮ ਚੱਲਦਾ ਆ ਸੰਗਮਰਮਰ ਨੂੰ, ਉੱਥੇ ਏਡੇ ਏਡੇ ਵੱਡੇ ਟਾਇਰ ਵੀ ਖੱਪ ਗਏ ਨੇ। ਕਿੱਡਾ ਕਿੱਡਾ ਵੱਡਾ ਤਾਰਾਂ ਦਾ ਜਾਲ ਬੱਝਾ ਕੁੜੀਆ, ਕ੍ਰੇਨ ਦੀਆਂ ਟੋਚਨਾਂ ਦੇ ਬਰਾਬਰ ਏਡੀਆਂ ਏਡੀਆਂ ਤਾਰਾਂ ਨੇ। ਇਹ ਵੀ ਚੀਜ਼ਾਂ ਇੱਥੇ ਮਤਲਬ ਜਿਹੜੀਆਂ ਨੇ ਖਤ- ਖਤਮ ਹੋ ਗਈਆਂ ਨੇ। ਇੰਨੀ ਜਾਨ ਲੱਗਦੀ ਇਹਨਾਂ ਚੀਜ਼ਾਂ ਦੇ ਉੱਤੇ। ਆ ਭਾਊ ਆਂਦਾ ਵੀ ਇੱਧਰ ਨੂੰ ਆ ਜਾਓ, ਇੱਥੋਂ ਵਿਖਾਓ ਵੀ, ਆਂਦਾ ਵੀ ਸਾਡੀ ਮਾਈਨ ਵਿਖਾਓ।
आराम से बनाओ, अंदर की बनाओ।
ਅੱਲਾ ਤੇਰਾ ਭਲਾ ਹੋ ਜਾਏ, तो पहाड़ का धरती का पेट ही निकाल दिया सर।
ये देख लो, ऐसे ही ऐसा है।
ਅੱਛਾ।
वो अंदर आदमी बैठे।
ਉਹ ਜਿਹੜੇ ਥੱਲੇ ਜ਼ਮੀਨ ਦੇ ਵਿੱਚ ਉਹ ਕਟਿੰਗ ਹੋਣ ਡਈ ਏ, ਉਹ ਬੰਦੇ ਜਿਹੜੇ ਨੇ, ਜਿਹੜੇ ਸਾਨੂੰ ਮਾਸਾ ਮਾਸਾ ਅੱਧੇ ਅੱਧੇ ਇੰਚ ਜਿਹੜੇ ਦਿਸਣ ਡਏ ਨੇ, ਉਹ ਪੂਰੇ ਛੇ ਛੇ ਫੁੱਟ ਦੇ ਬੰਦੇ, ਸਾਢੇ ਪੰਜ ਫੁੱਟ ਦੇ, ਮਸ਼ੀਨਾਂ ਕੋਈ ਚੀਜ਼ ਨਹੀਂ ਦਿਸਣ ਡਈ।
वो उधर कटिंग हो रही है। वो उधर आदमी
ਫੋਨ तो नहीं चलते होंगे नीचे?
अंदर फोन चलता है ना।
रेंज चली जाती है? अरे वाह।
जाती है, पॉलिश आएगा।
हाँ, कैल्शियम, क्योंकि कैल्शियम की है ना ये अ, जो वो इसमें कुछ आयरन मिक्स नहीं है।
हाँ।
नाइन्टी नाइन परसेंट।
निन्यानवे लोहा नहीं होता है, तो इसलिए पीला नहीं होता है। ਕਿੰਨੀ ਗਹਿਰੀਆਂ ਖਦਾਨਾਂ ਥੱਲਿਓਂ ਪਾਣੀ ਨਿਕਲ ਆਇਆ ਔਰ ਬੰਦੇ ਵੇਖ ਲਓ ਕਿੱਡੇ ਕਿੱਡੇ ਏਡੇ ਏਡੇ ਦਿਖਣ ਡਏ ਆ। ਮਤਲਬ ਇਸ ਤੋਂ ਬਾਅਦ ਮੈਂ ਤੁਹਾਨੂੰ ਜ਼ੂਮ ਕਰਕੇ ਨਹੀਂ ਦਿਖਾ ਸਕਦਾ। ਆਓਗੇ, ਦੇਖੋਗੇ ਤਾਂ ਦੇਖਦੇ ਹੀ ਰਹਿ ਜਾਓਗੇ। ਡਰ ਲੱਗ ਰਿਹਾ ਹੈ ਇਹਦੇ ਕੋਲ ਖੜੇ ਹੋਣ ਤੋਂ। ਪਾਸੇ ਤੇ ਦੇਖੋ, ਇਸ ਤਰ੍ਹਾਂ ਖਦਾਨਾਂ ਦੇ ਵਿੱਚੋਂ ਜਿਹੜਾ ਸੰਗਮਰਮਰ ਪੱਥਰ ਵੱਖਰੇ ਵੱਖਰੇ ਰੰਗਾਂ ਦਾ, ਔਰ ਉਹ ਕਿਤੇ ਕਿਤੇ ਬਿਲਕੁਲ ਜਿਹੜਾ ਚਿੱਟੇ ਰੰਗ ਦਾ ਆਉਂਦਾ ਹੈ। ਜਿੱਦਾਂ ਹੁਣ ਸਭ ਤੋਂ ਥੱਲੇ ਖਦਾਨ ਜਿਹੜੀ ਉਹ ਚਿੱਟੇ ਰੰਗ ਦੀ ਹੋਣ ਡਈ ਹੈ। ਇੱਧਰ ਵੀ ਜਿਹੜੀ ਹੈ ਚਿੱਟੇ ਰੰਗ ਦੀ ਹੈ, ਜਿੱਥੋਂ ਜਿੱਥੋਂ ਨਿਕਲਿਆ ਹੋਊਗਾ ਕਿਤੇ ਉਹ ਕਿਸੇ ਰੰਗ ਆ। ਤਾਰਾਂ ਜਿਹੜੀਆਂ ਟੁੱਟ ਟੱਟ ਗਈਆਂ ਹੋਣਗੀਆਂ, ਉਹਨਾਂ ਦੇ ਜੋੜ ਪੈਣ ਡਏ ਆ। जोड़ डल रहे हैं भाई, जोड़ डालते जोड़ जो टूट जाती हैं। कितने नमस्कार जी।
सरदार जी।
ये कितना गहरा होगा लगभग?
है चार सौ फुट।
है?
चार सौ फीट।
चार सौ फीट? चार सौ तो नहीं होगा, दो सौ के लगभग होगा। हाँ।
नहीं जी, आराम से।
इतना है, चार सौ फीट। तो हाँ हाँ, इधर हो जा।
ये है ना ये रस्सा। इसका इसका एवरेज निकलता है।
अच्छा, रस्से से पता लग जाता है। हाँ, उससे पता तो लग ही जाता है कि कितने मीटर का है। तो खदानें फिर इससे बड़ी बड़ी गहरी होंगी।
हाँ, इससे भी गहरी है।
अंदर कैल्शियम बीमारी नहीं होती इससे।
हाँ, बीमारी नहीं होती और पीला भी नहीं।
पीला भी नहीं पड़ता है।
अब देख लो तो इसमें कम से कम पचास फुट तो पानी आया हुआ होगा।
अच्छा, मतलब जो ये
गहरी भी है ये, इससे गहरी है तभी तो इसमें पानी है।
ਇਹ ਵੇਖੋ, ਇਹ ਸਾਰੀ ਇਸ ਤਰ੍ਹਾਂ ਬੰਦੇ ਛੋਟੇ ਛੋਟੇ ਕੀੜੀਆਂ ਵਰਗੇ ਜਿਹੜੇ ਨੇ ਉਹ ਦਿਖਦੇ ਆ ਇੱਥੇ। ਉਂਗਲੀ ਉਂਗਲੀ ਬਰਾਬਰ ਆਦਮੀ ਜੋ ਹੈ ਉਹ ਨਜ਼ਰ ਆ ਰਿਹਾ।
ਆ ਜਿਹੜੀਆਂ ਟਰਾਲੀਆਂ ਨੇ, ਦੇਖ ਲਓ ਜੀ, ਇਹਨਾਂ ਦੇ ਉੱਤੇ ਵਿੱਚ ਪੱਥਰ ਪਾ ਕੇ ਉੱਪਰ ਲੈ ਕੇ ਆਉਂਦੀਆਂ ਕਰੇਨਾਂ ਖਿੱਚ ਕੇ।
ਆ ਦੇਖੋ, ਕਰੇਨ ਲੈ ਆਈ ਹੈ, ਕਿੰਨਾ ਵਜਨ। ਲਓ, ਉਹ ਲਓ, ਉਹ ਲਓ, ਚਲੋ ਜੀ, ਉਹ ਡਿੱਗਥੇ। ਤੁਹਾਨੂੰ ਬਹੁਤ ਉਹ ਬੰਦੇ ਮਿਲਣਗੇ, ਕੋਈ ਕਹੇਗਾ ਆਓ ਮੈਂ ਲੈ ਜਾਣਾ, ਦਲਾਲ ਬਹੁਤ ਹੁੰਦੇ ਆ। ਇਸ ਚੀਜ਼ ਤੋਂ ਤੁਸੀਂ ਸਾਵਧਾਨ ਰਹਿਣਾ ਹੈ। ਆਪਣੇ ਆਪ ਵਧੀਆ ਕੁਆਲਿਟੀ ਦਾ ਜਿੱਥੋਂ ਚਿੱਟਾ ਪੱਥਰ ਨਿਕਲ ਰਿਹਾ, ਉਹ ਵੇਖ ਕੇ ਤੁਸੀਂ ਲਓ। ਖੁਦ ਸਾਈਟਾਂ ਤੇ ਪਹੁੰਚ ਜਾਓ। ਜਦੋਂ ਤੁਸੀਂ ਇੰਨੀ ਮਿਹਨਤ ਕਰਕੇ ਸਾਰੀ ਜ਼ਿੰਦਗੀ ਘਰ ਬਣਾਉਣ ਹੀ ਰਹੇ ਹੋ, ਤੇ ਤੁਹਾਨੂੰ ਇੰਨਾ ਤੇ ਉਦਮ ਕਰਨਾ ਚਾਹੀਦਾ ਕਿ ਅਸੀਂ ਚਾਰ ਸੌ ਕਿਲੋਮੀਟਰ ਬੰਦਾ ਪੰਜ ਸੌ ਕਿਲੋਮੀਟਰ, ਸੱਤ ਸੌ ਕਿਲੋਮੀਟਰ ਸਫ਼ਰ ਕਰਕੇ ਆਏ। ਲਾਗੇ ਹੀ ਗੁਰਦੁਆਰਾ ਸਾਹਿਬ ਆ, ਹੋਟਲ ਨੇ, ਬਾਜ਼ਾਰ ਆ, ਕੋਈ ਖਤਰਾ ਨਹੀਂ, ਬਿਲਕੁਲ ਸੇਫ। ਪਰਿਵਾਰ ਨਾਲ ਆਓ, ਕਿਸ ਤਰ੍ਹਾਂ ਆਓ ਤੁਸੀਂ, ਵਧੀਆ ਕਰਕੇ ਵੇਖ ਕੇ ਜਿਸ ਤਰ੍ਹਾਂ ਦਾ ਲਾਲ, ਚਿੱਟਾ, ਬਰਾਊਨ ਪੱਥਰ ਚਾਹੀਦਾ। ਤੇ ਇੰਨੀ ਇੰਨੀ ਗਹਿਰੀਆਂ ਖਦਾਨਾਂ ਨੇ, ਤੇ ਤੁਸੀਂ ਦੇਖ ਸਕਦੇ ਇਹ। ਹਾਂ, ਇਹ ਪੱਥਰ ਦਾ ਰੰਗ ਵੇਖੋ, ਦੂਜਾ ਇਹ ਵਾਈਟ ਨਹੀਂ ਗਾ। ਇਹ ਵੱਖਰੀਆਂ ਵੱਖਰੇ ਤਰੀਕੇ ਦੀਆਂ ਖਦਾਨਾਂ ਨੇ। पत्थर की क्या विशेषता है?
उम्र भर चलता ही है,
मार्बल में ये सफ़ेद तो नहीं है, ये दूसरे उसमें है।
सफेद भी निकलता है।
अच्छा, सफ़ेद भी निकला, मतलब कुछ कुछ सफ़ेद भी निकल आता है। मैलापन है, पीलापन वो भी नहीं आता इस पत्थर में। मकराना के पत्थर की यही खासियत।
इंसान की उम्र गुजर जाएगी, उसकी उम्र नहीं गुजरेगी।
अच्छा जी, इस इतनी मतलब लंबी इसकी उम्र है,
ये खासियत है इनकी, इसकी कोई उम्र नहीं है। सात पीढ़ी से गुजर जाएगी, हाँ, कोई अंत नहीं है उसका,
यानी कि अंत नहीं है इसका, और सफ़ेद ही रहेगा।
सफेद रहेगा। जे जे चलोगे, जो पुलिस आएगी, पुलिस कार्रवाई जरूरत नहीं रही इसकी इसमें।
और हाँ, इस पे रंग भी इसके सामने फीका है।
हाँ,
तो मंदिर और गुरुद्वारों में जहाँ जहाँ भी लगता है यहीं जाता।
सभी इसका लगते हैं।
देखो, हम एक बहुत अच्छे इंसान से मिले हैं, इन्होंने बहुत बढ़िया बात करी। हमें तो पता था, पर ये बात आप तक पहुंचानी है। और रास्ते में हम जब उतरे हैं तो हमें रात से लेके अभी तक दलाल मिल रहे हैं, आप कहाँ जा रहे हैं, हमारी खदान है, हमारा स्टॉल लगे हुए हैं, हम पत्थर देते हैं। पर इन्होंने बहुत बड़ी बात कही है। मेरा सवाल ये था कि अगर कोई खुद ग्राहक आता है इस वीडियो को देखकर हमारी को, तो उसको सही रेट से पत्थर और असली पत्थर कैसे मिलेगा? तो इन्होंने अब जो जवाब दिया वो आप खुद सुनो। भाई साहब, कैसे पहुंचे आदमी?
और हमारे फ़ोन नंबर ले लो आप, फ़ोन नंबर से बात करो, एड्रेस देंगे, उस एड्रेस पे आप आ जाओ, आपको वाजिब दाम है और ओरिजिनल माल दिलाएंगे,
हाँ जी, ठीक, हाँ ठीक है, ठीक है जी, जो दिखाएंगे वही देंगे, ठीक है।
वही देंगे। जो दलाल लोग क्या करते हैं कि माइंस इधर दिखाता है, भरता है, जो राजसमंद का है, वो रात को भरते हैं। रात को भरने कोई मतलब नहीं है भरने का।
मतलब नहीं है, जो दिन में देखा दिन में भर दो,
दिन दिने भर दो, दिने भरो, इसमें क्या है।
हाँ, उसमें क्या है।
लेन देन सच्चा व्यापारी होता है तो वो दिन में भरता है, नाइट को नहीं भरता वो।
दिन में भरता है, नहीं नहीं भरेगा नाइट को तो तभी भरेगा जब उसे पता है कि रात को दिखे ना।
वो वो चार सौ बीस करता है, वो कर भरता है।
अच्छा अच्छा, तब भरेगा, ठीक है।
हाँ, ठेकेदार होता है, ठेकेदार आपके पास उल्लू सिद्ध करने के लिए ओरिजिनल माल को तो रिजेक्ट कर देता है और लोकल माल लेके बना देते हैं वहाँ।
हाँ हाँ, जो मिस्त्री है उनके साथ मिल लेते हैं वो, अगर लेके भी आओगे तो मिल लेते हैं वो, उसके पैर नहीं लगने देते।
हाँ हाँ,
खुद जानकारी इतनी रखनी चाहिए,
अगर आपको माल लेना है ना तो खुद आके मिलो माइंस वालों से।
उसके बाद धोखा तो नहीं हो सकता अगर फिर।
नहीं सकते, नहीं,
माइंस वाले से संपर्क हो गया ना, वो धोखा नहीं।
वो धोखा नहीं होगा। है कि जो पार्टी हमसे संपर्क करते हैं ना, उनका एक परसेंट नुकसान नहीं पहुंचाते।
अच्छा बस, हाँ जी, आगे ग्राहक बांधना है अपना,
और अगर मान लो दलाल के साथ आगे या उनके दलाल आगे है तो वो हमारे बस की बात नहीं है।
फिर बस की बात नहीं, फिर आपको मजबूरी में चुप रहना पड़ता।
हाँ, क्यों भाई?
ठीक है, मिल सकते हैं बिल्कुल, जो भी जिसने। ਇਧਰੋਂ ਮਾਈਨ ਨਹੀਂ ਦਿਖਣ ਡਈ, ਇਧਰੋਂ ਕਟਾਨ ਉਹ ਉਲਟੇ ਬੰਨੇ ਹੋਣ ਡਈ, ਇਧਰ ਵੀ ਕੋਈ ਖਾਸ ਨਹੀਂ ਆ, ਮਸ਼ੀਨਾਂ ਨਹੀਂ ਹੈਗੀਆਂ। ਆ ਇੱਥੋਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਦਾ ਲਿਬਾਸ ਆ, ਉਹਨਾਂ ਨੇ ਆਪਣੇ ਕੱਪੜੇ ਕੁਪੜੇ ਸੁੱਕਣੇ ਪਾਏ ਆ। ਇਸ ਤਰ੍ਹਾਂ ਕੰਮ ਕਰਨ ਵਾਲੀਆਂ ਬੀਬੀਆਂ ਉਹਨਾਂ ਦੀਆਂ ਸਿਰ ਸੁਰ ਕੱਜ ਕੇ ਘੁੰਗਟ ਕੱਢ ਕੇ ਰੱਖਦੀਆਂ ਨੇ, ਬਿਲਕੁਲ ਸਿਰ ਤੋਂ ਚੁੰਨੀ ਨਹੀਂ ਲਹਿਣ ਦਿੰਦੀਆਂ। ਇਹਨਾਂ ਨੇ ਆਪਣਾ ਪਹਿਰਾਵਾ ਅਜੇ ਤੱਕ ਪੂਰਾ ਬਰਕਰਾਰ ਰੱਖਿਆ ਹੋਇਆ। ਇਸ ਤਰ੍ਹਾਂ ਇਹ ਰਹਿੰਦੇ ਨੇ ਕੁੜੀਆਂ ਬੰਦੇ ਸਭ ਮੂੰਹ ਸਿਰ ਕੱਜ ਕੇ ਟਿੱਕੇ ਲਾ ਕੇ ਗਲ ਦੇ।
ਚਾਰੇ ਬੰਨੇ ਇੱਧਰ ਪੱਥਰ ਹੀ ਪੱਥਰ ਆ, ਕੋਈ ਕੱਟਣ ਦਿਆ ਹੈ, ਕੋਈ ਵੱਢਣ ਦਿਆ ਹੈ, ਕੋਈ ਧੋਣ ਦਿਆ ਹੈ। ਐਵੇਂ ਦੀਆਂ ਟਰਾਲੀਆਂ ਹੁੰਦੀਆਂ ਇਹਨਾਂ ਦੀਆਂ ਪਿੱਛੋਂ। ਹਾਂ, ਕਿ ਚਾਰ ਸਵੇਰੇ ਪੱਥਰ ਹੀ ਪੱਥਰ ਦਿਖੇ ਆ। ਪਹਿਲੀ ਦੁਕਾਨ ਇੱਕ ਲੋਹੇ ਦੀ ਦਿਖੀ ਆ, ਨਹੀਂ ਤਾਂ ਉਦੋਂ ਦੇ ਚਿੱਟੇ ਪੱਥਰ ਹੀ ਦਿਖਣ ਦੇ ਸੀ।
हम्म ठीक है, ये यहाँ पे आप बनाते होगे इसकी वेल्डिंग वेल्डिंग। ठीक है, भाई साहब कर रहे हैं ये, यानी कि ये समझ लो कि यहाँ के मशीनों के कारीगर ये भाई साहब हैं।
ਅੱਜ ਉੱਥੋਂ ਦੀਆਂ ਜੁੰਗੀਆਂ ਜੀਆਂ ਜੁੰਗੀਆਂ ਬਣਦੀਆਂ ਐ।
और ये तो बिल्कुल बंद उंद करके चश्मे लगा के बैठे हैं। ਸਾਰੇ ਲੋਕ ਨਾ ਕੁਛ ਹੈਗੇ ਸਿੱਧੇ ਆ, ਭਲੇ ਮਾਨਸ ਵੀ ਆ।
ਉਹਨਾਂ ਨੂੰ ਜਦੋਂ ਮਾਈਕ ਲਾਓ ਤੇ ਉਹ ਡਰ ਜਾਂਦੇ ਇੱਕੋ ਦਮ। ਪਹਿਲਾਂ ਬੜਾ ਵਧੀਆ ਬੋਲਣਗੇ, ਜਦੋਂ ਜਦੋਂ ਉਹਨਾਂ ਦੇ ਸਾਹਮਣੇ ਕੈਮਰਾ ਕਰ ਦੋ ਜਾਂ ਉਹਨਾਂ ਨੂੰ ਕਹੀਏ ਕਿ ਮਾਈਕ ਲਾ ਦਈਏ ਤਾਂ ਇੱਕੋ ਦਮ ਡਰ ਜਾਂਦੇ ਆ ਕਿ ਪਤਾ ਨਹੀਂ ਇਹਨਾਂ ਨੇ ਸਾਡੇ ਤੇ ਕੀ ਲਾਤਾ, ਪਤਾ ਨਹੀਂ ਕੀ ਕਰਨਾ ਹੈ ਹੁਣ।
ਆਹ ਫਿਰ ਬੋਲਦੇ ਹੀ ਨਹੀਂ ਦੁਬਾਰਾ।
ਫਿਰ ਬੋਲਦੇ ਹੀ ਨਹੀਂ ਆ। ਜੋ ਕੈਮਰੇ ਤੋਂ ਬਿਨਾਂ ਵਧੀਆ ਗੱਲ ਕਰ ਦਿੰਦੇ ਆ, ਬਾਅਦ ਚ ਇਹਨਾਂ ਕੋਲ ਉਹ ਗੱਲ ਨਹੀਂ ਬਣਦੀ, ਡਰ ਡਰ ਕੇ ਸਹਿਮ ਸਹਿਮ ਕੇ ਬੋਲਦੇ ਆ।
ਅਸੀਂ ਆ ਜਿਹੜੀਆਂ ਜਿੰਨੀਆਂ ਮਾਈਨਾਂ ਨੇ, ਖਦਾਨਾਂ ਨੇ, ਇਹਨਾਂ ਦਾ ਵਿਊ ਲੈਣਾ ਸੀ ਤੇ ਸਾਨੂੰ ਪਤਾ ਲੱਗਾ ਵੀ ਮੈਂ ਕਿਹਾ ਵੀ ਕਿਤੇ ਉੱਚੀ ਜਗ੍ਹਾ ਤੋਂ ਵੇਖੀਏ, ਕਿਉਂਕਿ ਇੱਕ ਇੱਕ ਮਾਈਨ 'ਚ ਕਿੱਥੋਂ ਤੱਕ ਜਾਵਾਂਗੇ, ਕਿੱਥੋਂ ਤੱਕ ਤੁਹਾਨੂੰ ਵਿਖਾਵਾਂਗੇ ਵੀ ਕਿੰਨੀਆਂ ਖਦਾਨਾਂ ਤਕੜੀਆਂ। ਇੱਥੇ ਮੰਦਿਰ ਆ, ਸ਼੍ਰੀ ਤੁਰਫਰੀ ਮਾਤਾ ਦਾ ਮੰਦਿਰ ਆ, ਤੇ ਇਹ ਮਤਲਬ ਉੱਤੇ ਚੜ੍ਹ ਕੇ ਚਾਰ ਚੁਫੇਰੇ ਦੀਆਂ ਸਾਰੀਆਂ ਖਦਾਨਾਂ ਤੁਹਾਨੂੰ ਵਿਖਾਉਂਦੇ ਆ। ਕੁੱਲ ਮਿਲਾ ਕੇ ਇਨਸਾਨ ਜਿਹੜਾ ਹੈ ਉਹ ਰੱਬ ਦੀ, ਪਰਮਾਤਮਾ ਦੀ ਪ੍ਰਕਿਰਤੀ ਨੂੰ ਹੀ ਇਸਤੇਮਾਲ ਕਰਨ ਡਿਆ ਆ। ਜਿੱਥੋਂ ਤੱਕ ਵੀ ਤੁਸੀਂ ਵੇਖ ਲਓ, ਇਹ ਖਜ਼ਾਨੇ ਜਾਂ ਕੁਛ ਵੀ ਇਸਤੇਮਾਲ ਕਰਨ ਦਿਆ, ਕਰੇਨਾਂ ਮਸ਼ੀਨਾਂ ਲਾ ਕੇ ਪਰਮਾਤਮਾ ਦੀਆਂ ਚੀਜ਼ਾਂ ਨੂੰ ਇਸਤੇਮਾਲ ਕਰਨ ਦਿਆ। ਆ ਉਹ ਖਾਈਆਂ ਦੇ ਪਹਾੜ ਨੇ ਜਿਨ੍ਹਾਂ ਦੇ ਵਿੱਚੋਂ ਸੰਗਮਰਮਰ, ਜਿਹਨੂੰ ਮਾਰਬਲ ਆਪਾਂ ਟਾਇਲ ਪੱਥਰ ਜਿਹੜੇ ਨੇ ਸੰਗਮਰਮਰ ਵਾਲੇ ਲਾਉਂਦੇ ਆ, ਉਹ ਨਿਕਲਦਾ ਜੇ, ਉਹ ਇੱਥੋਂ ਨਿਕਲ ਕੇ ਜਾਂਦਾ ਆ। ਰਾਜਸਥਾਨ ਦਾ ਜਿਹੜਾ ਇਹ ਇਲਾਕਾ ਹੈ ਮਕਰਾਣਾ, ਸਭ ਤੋਂ ਸਿਰੇ ਦਾ ਪੱਥਰ ਜਿਹੜਾ ਹੈ ਚਿੱਟਾ, ਜਿਹੜਾ ਕਦੀ ਮੈਲਾ ਖੱਟਾ ਨਹੀਂ ਹੁੰਦਾ। ਔਰ ਜਿਹੜੇ ਕੈਲਸ਼ੀਅਮ ਦੇ ਪਹਾੜ ਨੇ, ਜਿਹੜਾ ਕੈਲਸ਼ੀਅਮ ਵੀ ਬਣਦਾ ਹੈ, ਗੋਲੀਆਂ ਖਾਂਦੇ ਹੋ ਕੈਲਸ਼ੀਅਮ ਪੂਰਾ ਕਰਨ ਵਾਸਤੇ, ਉਹ ਇੱਥੋਂ ਹੀ ਜਾਂਦਾ ਆ। ਇਸ ਤੋਂ ਇਲਾਵਾ ਹੋਰ ਕਿਤੇ ਨਹੀਂ ਮਿਲਦਾ। ਦਵਾਈਆਂ 'ਚ ਵੀ ਹੋਰ ਵੀ ਚੀਜ਼ਾਂ ਅੱਗੇ ਤੁਹਾਨੂੰ ਵੀਡੀਓ 'ਚ ਦੱਸੀਆਂ ਨੇ। ਕਿੰਨੀ ਕਰੇਨ ਲੱਗੀ ਹੈ ਔਰ ਪਤਾ ਨਹੀਂ ਕਿੱਥੋਂ ਤੱਕ ਲੱਗੀ ਦੋ ਬੰਨੇ, ਉਹ ਬੜੀ ਦੂਰ ਦੋ ਕਿਲੋਮੀਟਰ ਤੱਕ ਇੱਕ ਕਰੇਨ। ਵੇਖੋ, ਤੁਹਾਨੂੰ ਜ਼ੂਮ ਕਰਕੇ ਵਿਖਾਉਣਾ ਮੈਂ। ਉਹ ਵੇਖੋ, ਘੱਟੋ ਘੱਟ ਵੀ ਤੇ ਮੇਰੇ ਖਿਆਲ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਆ, ਉੱਥੋਂ ਤੱਕ ਇਹ ਮਾਈਨ ਜਿਹੜੀਆਂ ਨੇ, ਖਦਾਨਾਂ ਦੀ ਖੋਦ ਜਿਹੜੀ ਹੈ ਉਹ ਹੋ ਰਹੀ। ਔਰ ਚਾਰ ਚੁਫੇਰੇ ਬੜਾ ਸੋਹਣਾ ਨਜ਼ਾਰਾ ਵਿਊ ਬੱਝਾ ਆ। ਇਹ ਇੱਥੇ ਮਾਤਾ ਜੀ ਦਾ ਮੰਦਿਰ ਆ, ਇਹਦੇ ਤੋਂ ਚਾਰ ਚੁਫੇਰੇ ਬੜੀ ਬੜੀ ਦੂਰ ਤੱਕ ਸਾਰਾ ਕੁਝ ਦਿਸਦਾ ਇੱਥੇ।
ਚਾਰੇ ਪਾਸੇ ਮਸ਼ੀਨਾਂ ਲੱਗੀਆਂ ਨੇ ਔਰ ਇਹਨਾਂ ਮਸ਼ੀਨਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਬਲੋਕ ਨੇ, ਪੱਥਰ ਨੇ, ਉਹ ਵੱਢੇ ਜਾਂਦੇ ਆ। ਫਿਰ ਉਹਨਾਂ ਦੀਆਂ ਟਾਈਲਾਂ ਬਣਦੀਆਂ ਜਿਹੜੀਆਂ ਆਪਾਂ ਆਪਣੇ ਫਰਸ਼ਾਂ ਤੇ ਜਾਂ ਕੰਧਾਂ ਦੇ ਪਾਸੇ ਤੇ ਜਾਂ ਗੁਰਦੁਆਰੇ ਸਾਹਿਬਾਂ 'ਚ ਲੱਗਦੀਆਂ ਆ। ਇੱਥੇ ਮੰਦਿਰ ਦਾ ਵੀ ਬੜੀ ਮਹਾਨਤਾ ਦੱਸਦਾ ਆ ਜਿਹੜਾ ਇੱਥੇ ਇੱਕ ਸ਼ਰਧਾਲੂ ਆਇਆ ਹੈ, ਕਹਿੰਦਾ ਹੈ ਕਿ ਉਸ ਸਮੇਂ ਮਾਤਾ ਦੀ ਜਦੋਂ ਮੂਰਤੀ ਪੂਰੀ ਹੁੰਦੀ ਸੀ ਤਾਂ ਇਹ ਇਲਾਕੇ ਦੇ ਵਿੱਚ ਜਦੋਂ ਕੋਈ ਚੋਰ ਆ ਆ ਜਾਂਦਾ ਸੀ ਤੇ ਆਵਾਜ਼ ਮਾਰਦੀ ਸੀ, ਤੇ ਜਿਹੜੀ ਹੁਣ ਕਿਸੇ ਨੇ ਤੋੜ ਦਿੱਤੀ ਤੇ ਹੁਣ ਤੇ ਨਹੀਂ ਆਉਂਦੀ। ਠੀਕ ਹੈ ਜੀ, ਹੁਣ ਚੱਲਦੇ ਹਾਂ, ਮਿਲਾਂਗੇ ਨਵੀਂ ਜਗ੍ਹਾ ਨਵੇਂ ਵਲੌਗ 'ਚ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰਨਾ, ਕਮੈਂਟ ਕਰਕੇ ਆਪਣੇ ਸੁਝਾਅ ਦੇਣੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।